ਕੀ ਨਾਮ ਆ ਤੇ ਕੀ ਕਹਿਣਾ ਤੁਹਾਡਾ ਜੀ?
ਭਾਜੀ, ਮੇਰਾ ਨਾਮ ਰਣਜੀਤ ਸਿੰਘ ਆ ਭਾਜੀ, ਮੈਂ ਕਪੂਰਥਲੇ ਤੋਂ ਬਿਲੋਂਗ ਕਰਦਾ ਹਾਂ।
ਜੀ।
ਅਸੀਂ ਕੋਈ ਦੋ ਘੰਟੇ ਪਹਿਲਾਂ ਕਰੀਬ ਉੱਥੋਂ ਲੰਘੇ ਸੀਗੇ ਜੀ, ਤੇ ਅੱਗ ਉਹ ਤੋਂ ਪਹਿਲਾਂ ਦੀ ਲੱਗੀ ਹੋਈ ਸਾਡੇ ਆਉਣ ਤੋਂ ਕਾਫੀ, ਉਦੋਂ ਧੂੰਆਂ ਨਿਕਲਦਾ ਪਿਆ ਸੀਗਾ।
ਹਾਂਜੀ। ਹਾਂਜੀ।
ਤੇ ਅਸੀਂ ਇੱਥੇ ਆ ਪੁੱਛਿਆ ਇੱਕ ਦੋ ਬੰਦਿਆਂ ਨੂੰ, ਕਹਿੰਦੇ ਫਾਇਰ ਬ੍ਰਿਗੇਡ ਆਈ ਵੀ ਪਈ ਆ। ਫਾਇਰ ਬ੍ਰਿਗੇਡ ਸਾਨੂੰ ਦਿਸੀ ਨਹੀਂ, ਪਰ ਉਹਨਾਂ ਨੇ ਦੱਸਿਆ ਵੀ ਆਈ ਪਈ ਆ।
ਹਾਂ।
ਸਾਨੂੰ ਭਾਜੀ ਸੁਲਤਾਨਪੁਰੋਂ ਨਿਕਲਦੀ ਫਾਇਰ ਬ੍ਰਿਗੇਡ ਤੁਸੀਂ ਤੇ ਨਿਕਲ ਗਿਆ, ਉੱਥੇ ਸਾਨੂੰ ਇੱਕ ਫਾਇਰ ਬ੍ਰਿਗੇਡ ਮਿਲੀ ਆਉਂਦੀ ਹੋਈ।
ਹੂੰ।
ਫਾਇਰ ਬ੍ਰਿਗੇਡ ਦਾ ਕਾਰਗੁਜ਼ਾਰੀ ਤੁਹਾਨੂੰ ਦਿਸਦੀ ਪਈ ਆ ਵੀ ਜੇ ਆਈ ਹੁੰਦੀ ਤਾਂ ਫਿਰ ਅੱਗ ਬੁਝੀ ਹੁੰਦੀ ਭਾਜੀ।
ਜੀ। ਜੀ।
ਅਸੀਂ ਤਾਂ ਇਸ ਕਰਕੇ ਕਿਹਾ ਵੀ ਪਿੱਛੋਂ ਅੰਮ੍ਰਿਤਪਾਲ ਦੇ ਸਮਰਥਨ 'ਚ ਰੋਡ ਸ਼ੋਅ ਆਉਂਦਾ ਪਿਆ, ਤੇ ਰੋਡ ਸ਼ੋਅ ਦੇ ਕਰਕੇ ਇੱਥੇ ਧੂੰਆਂ ਹੋਊਗਾ ਤਾਂ ਉਹਨਾਂ ਨੂੰ ਥੋੜੀ ਪ੍ਰੋਬਲਮ ਆਊਗੀ, ਪਰ ਇੱਥੇ ਕਿਸੇ ਨੇ ਭਾਜੀ ਕੋਈ ਮੈਨੂੰ ਤਾਂ ਲੱਗਦਾ ਕਾਰਵਾਈ ਕੀਤੀ ਨਹੀਂ।
ਜੀ। ਬਿਲਕੁਲ, ਆਮ ਤੌਰ ਤੇ ਅਸੀਂ ਦੇਖਦੇ ਕਿ ਖੇਤਾਂ ਨੂੰ ਜਦੋਂ ਅੱਗ ਲੱਗਦੀ ਆ ਤਾਂ ਕਿਤੇ ਨਾ ਕਿਤੇ ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਪਰ ਇਹ ਫੇਰ ਵੀ ਦੱਸਿਆ ਜਾ ਰਿਹਾ ਜਿਵੇਂ ਪੰਜ ਸੌ ਏਕੜ ਦੇ ਕਰੀਬ ਜੰਗਲ ਆ।
ਹਾਂਜੀ ਵੀਰ ਜੀ।
ਤੇ ਤੁਹਾਨੂੰ ਹੁਣ ਵੀ ਲੱਗਦਾ, ਤੁਸੀਂ ਵੀ ਰਾਹਗੀਰ ਹੋ, ਤੁਸੀਂ ਵੀ ਲੰਘੇ ਹੋ, ਤੁਹਾਨੂੰ ਵੀ ਕੋਈ ਨਾ ਕੋਈ ਪਰੇਸ਼ਾਨੀ ਆਈ ਹੋਣੀ ਆ ਜਾਂ?
ਹਾਂਜੀ ਬਿਲਕੁਲ ਭਾਜੀ, ਇਹ ਧੂਏ ਨਾਲ ਪਰੇਸ਼ਾਨੀ ਤਾਂ ਹਰ ਇੱਕ ਬੰਦੇ ਨੂੰ ਆਉਂਦੀ ਪਈ ਆ। ਫਿਰ ਇੱਕ ਆਪਾਂ ਚਾਰ ਕੁ ਦਿਨ ਪਹਿਲਾਂ ਦੀ ਖਬਰ ਸੁਣੀ ਆ ਵੀ ਰੋਡ ਦੇ ਨੀਅਰ ਬਾਈ ਖੜੇ ਟਰੱਕਾਂ ਨੂੰ ਖੇਤਾਂ ਵਿੱਚੋਂ ਆਣ ਕੇ ਅੱਗ ਲੱਗ ਗਈ, ਤੇ ਭਾਜੀ ਇਹ ਵੀ ਤਾਂ ਕੋਈ ਦੁਰਘਟਨਾ ਦਾ ਕਾਰਨ ਬਣ ਹੀ ਸਕਦੀ ਹੈ ਜੀ।
ਹੂੰ। ਜੀ। ਬਿਲਕੁਲ, ਅੱਗ ਵੱਧਦੀ ਵੀ ਜਾ ਰਹੀ ਆ ਹੁਣ ਤੱਕ।
ਬਿਲਕੁਲ ਭਾਜੀ, ਰੋਡ ਵੱਲ ਨੂੰ ਆ ਰਹੀ ਹੈ, ਤੁਹਾਡੇ ਸਾਹਮਣੇ ਦਿਖਦਾ ਹੀ ਪਿਆ ਆ ਜੀ।
ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਭਾਜੀ।
ਬਾਕੀ ਬਾਕੀ ਇਸ ਚੀਜ਼ ਤੇ ਪ੍ਰਸ਼ਾਸਨ ਨੂੰ ਐਕਟਿਵ ਹਮੇਸ਼ਾ ਇਹਨਾਂ ਦਿਨਾਂ 'ਚ ਖਾਸ ਕਰਕੇ ਰਹਿਣਾ ਚਾਹੀਦਾ ਵਾ। ਜੇ ਚੀਜ਼ਾਂ ਕੋਈ ਬਣੀਆਂ ਵਾ ਤਾਂ ਉਹਨਾਂ ਨੂੰ ਯੂਜ਼ ਕਰਨ।
ਜੀ, ਥੋੜਾ।
ਉਹ ਕਹਿੰਦਾ ਵੀ ਅਸੀਂ ਜੰਗਲਾਂ ਲੰਘਣ ਡਏ ਸੀ ਪਿੰਡ ਨੂੰ, ਮੈਂ ਜਾਣ ਡਿਆ ਸੀ ਆਪਣੇ, ਆ ਦੇਖਿਆ ਇੱਥੇ ਜੰਗਲ ਬੜਾ ਤਗੜਾ ਜੰਗਲ, ਬੜਾ ਪੁਰਾਣਾ ਜੰਗਲ ਆ, ਹਰਿਆ ਭਰਿਆ ਜੰਗਲ ਆ ਇਹ।
ਜੀ। ਜੀ।
ਤੇ ਦੇਖਿਆ ਵੀ ਇੱਥੇ ਅੱਗ ਲੱਗੀ ਹੋਈ ਆ। ਅਸੀਂ ਦੇਖਿਆ ਅੱਗੋਂ ਲੰਘ ਕੇ ਵੀ ਦੇਖਿਆ ਵਾ, ਯਾਨੀ ਕਿ ਚਾਰ ਪੰਜ ਸੌ ਦੇ ਏਕੜ ਮੈਨੂੰ ਲੱਗਦਾ ਇਹ ਕਰੀਬ ਜੰਗਲ ਹੋਣਾ ਵਾ।
ਜੀ। ਹਾਂ।
ਤੇ ਲਗਭਗ ਕਾਫੀ ਏਰੀਏ 'ਚ ਜਿਹੜੀ ਆ ਅੱਗ ਜਿਹੜੀ ਫੈਲੀ ਵੀ ਬੜੇ ਜ਼ੋਰਾਂ ਨਾਲ ਫੈਲੀ ਵੀ ਆ।
ਹੂੰ।
ਤੇ ਮੇਰੇ ਹਿਸਾਬ ਨਾਲ ਕਿੰਨੇ ਜੀਵ ਜੰਤੂ ਹੋਣਗੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੋਊਗੀ, ਹੈ ਨਾ।
ਜੀ। ਹਾਂ।
ਤੇ ਮੇਰੇ ਹਿਸਾਬ ਨਾਲ ਹੁਣ ਅੱਗ ਦਾ ਚਲੋ ਕਾਰਨ ਤਾਂ ਨਹੀਂ ਪਤਾ ਲੱਗ ਸਕਦਾ, ਲੋਕ ਤੁਰੇ ਫਿਰਦੇ ਹੁਣ ਦੇਖੋ ਬੁਝਾਉਂਦੇ ਵੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ ਵਾ ਇੱਥੇ ਤੇ ਅੱਗ ਬੁਝਾਉਣ ਡਏ ਆ, ਪੂਰਾ ਜ਼ੋਰ ਲਾਉਣ ਡਏ ਆ।
ਹਾਂ।
ਪਰ ਮੇਰੇ ਹਿਸਾਬ ਨਾਲ ਵੀ ਜਿਹੜੀ ਅੱਗ ਲੱਗੀ ਆ, ਬੜਾ ਹੀ ਨੁਕਸਾਨ ਹੋਇਆ ਹੋਊਗਾ ਤੇ ਜੀਵ ਜੰਤੂਆਂ ਦਾ। ਤੇ ਇਹਦੇ ਵੱਲ ਥੋੜ੍ਹਾ ਬਹੁਤ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਆਸੇ ਪਾਸੇ ਕੁਛ ਨਾ ਕੁਛ, ਜੇ ਕਦੇ ਅੱਗ ਸਾਈਡ ਤੋਂ ਲੱਗੀ ਆ, ਆਸੇ ਪਾਸੇ ਤਾਂ ਪੂਰੀ ਪੈਰਵਾਈ ਕਰਕੇ ਦੇਖਣਾ ਚਾਹੀਦਾ ਸੀਗਾ ਵੀ ਇੱਥੋਂ ਅੰਦਰ ਜੰਗਲ ਅੱਗ ਨੂੰ।
ਤਕਰੀਬਨ ਦੋ ਦੋ ਘੰਟੇ ਹੋ ਗਏ ਤੇ ਇੱਕ ਹੀ ਗੱਡੀ ਲੱਗੀ ਵੀ ਇੱਥੇ।
ਹਾਂ ਜੀ, ਮੈਂ ਜਦੋਂ ਦਾ ਆਇਆ ਉਦੋਂ ਦੀ ਇੱਕ ਗੱਡੀ ਆਈ ਆ, ਇੱਕ ਜਾਂਦੀ ਏਦਾਂ ਵਾ ਜੀ।
ਹੂੰ।
ਅੱਗ ਲੱਗਣ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਅਜੇ ਤੱਕ ਕੋਈ ਜੰਗਲਾਤ ਮਹਿਕਮੇ ਵੱਲੋਂ ਕੋਈ ਮੌਕੇ ਤੇ ਦੇਖਿਆ?
ਮੇਰੇ ਹਿਸਾਬ ਨਾਲ ਜਦੋਂ ਦਾ ਮੈਂ ਖੜਾ ਕੋਈ ਹਜੇ ਤੱਕ ਮੈਨੂੰ ਤਾਂ ਦਿਸਿਆ ਨੀ, ਮੈਂ ਅੰਦਰ ਵੀ ਘੁੰਮ ਕੇ ਆਇਆ ਵਾਂ।
ਜੀ।
ਇੱਕ ਇੱਥੋਂ ਦਾ ਇੱਕ ਬਜ਼ੁਰਗ ਬੰਦਾ ਸੀ ਜਿਹੜਾ ਅੰਦਰ ਲੱਗਾ ਪਿਆ ਸੀਗਾ, ਹੋਰ ਕੋਈ ਹੈ ਨਹੀਂ।
ਹਾਂ, ਮਤਲਬ ਸਥਾਨਕ ਵਾਸੀ ਆ ਜਿਹੜੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ,
ਸਥਾਨਕ ਵਾਸੀਆਂ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਹਾਂ, ਉਹ ਸਥਾਨਕ ਵਾਸੀ ਆ ਜਾਂ ਮੈਨੂੰ ਲੱਗਦਾ ਹੋਰ ਤਾਂ ਕੋਈ ਦਿਸਿਆ ਨਹੀਂ, ਕੋਈ ਪ੍ਰਸ਼ਾਸਨ ਦਾ ਜਾਂ ਕੋਈ ਇਹੋ ਜਿਹਾ ਅਜੇ ਤੱਕ ਕੋਈ ਦਿਸਿਆ ਨਹੀਂ।